ਵੇਖੋ ਜੀ ਅਸੀਂ ਕੱਲ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਨਗਰ ਕੌਂਸਲ ਦੇ ਵਿੱਚ ਜਿੰਨੇ ਸੈਨੀਟੇਸ਼ਨ ਸ਼ਾਖਾ ਦੇ ਵਿੱਚ ਕਰਮਚਾਰੀ ਸਨ ਅਧਿਕਾਰੀ ਸਨ ਇਸ ਤੋਂ ਇਲਾਵਾ ਦਫ਼ਤਰ ਦਾ ਜਿਹੜਾ ਸਟਾਫ ਸੀ ਉਸ ਵਿੱਚ ਇੱਕ ਅਹਿਮ ਫੈਸਲਾ ਕੀਤਾ ਗਿਆ ਕਿ ਜਿਹੜਾ ਸ਼ਹਿਰ ਦੇ ਅੰਦਰ ਜਿੰਨਾ ਸੀਵਰ ਸਿਸਟਮ ਜਿਹੜਾ ਜਾਮ ਹੋ ਰਿਹਾ ਉਹਦਾ ਜਿਹੜਾ ਮੁੱਖ ਕਾਰਨ ਉਹ ਪਲਾਸਟਿਕ ਹੈਰੀ ਬੈਗ ਜੋ ਕੱਲ ਅਸੀਂ ਫੈਸਲਾ ਕੀਤਾ ਸੀ ਉਸ ਫੈਸਲੇ ਮੁਤਾਬਕ ਅੱਜ ਅਸੀਂ 12 ਟੀਮਾਂ ਨੂੰ ਬਾਹਰ ਫੀਲਡ ਦੇ ਵਿੱਚ ਤੋਰ ਦਿੱਤਾ ਸਵੇਰੇ ਅਸੀਂ अर्ਲੀ ਮਾਰਨਿੰਗ ਪਹਿਲਾਂ ਵੈਜੀਟੇਬਲ ਮਾਰਕੀਟ ਦੇ ਵਿੱਚ ਰੇਡ ਕੀਤਾ ਉੱਥੇ ਅਪਰੋਕਸੀਮੇਟ 5 ਕੁਇੰਟਲ ਜਿਹੜਾ ਆ ਪੋਲੀਥੀਨ ਜਿਹੜਾ ਅਸੀਂ ਕਵਰ ਕੀਤਾ ਬਾਅਦ ਦੁਪਹਿਰ ਅਸੀਂ ਟੀਮਾਂ ਜਿਹੜੀਆਂ ਅੱਜ ਅਸੀਂ ਜਿਹੜੀਆਂ ਬਾਜ਼ਾਰਾਂ 'ਚ ਤੋਰੀਆਂ ਅਸੀਂ ਹਰ ਦੁਕਾਨਦਾਰ ਤੱਕ ਅਪਰੋਚ ਕੀਤੀ ਆ ਤੇ ਆਪਣਾ ਜਿਹੜਾ ਪਲਾਸਟਿਕ ਕੈਰੀ ਬੈਗ ਆ ਇਹਦੀ ਵਰਤੋਂ ਨਾ ਕਰੋ ਸਾਡੀ ਮੰਚਾ ਕਿਸੇ ਦੁਕਾਨਦਾਰ ਕਿਸੇ ਘਰ ਦੇ ਮਾਲਕ ਨੂੰ ਕੋਈ ਪਰੇਸ਼ਾਨ ਕਰਨਾ ਨਹੀਂ ਅਸੀਂ ਚਾਹੁੰਦੇ ਆ ਵੀ ਸਾਡਾ ਸੀਵਰ ਸਿਸਟਮ ਵਧੀਆ ਹੋਵੇ ਸਾਡਾ ਸ਼ਹਿਰ ਸਾਫ਼ ਸੁਥਰਾ ਹੋਵੇ ਤੇ ਅਸੀਂ ਜਿਹੜਾ ਕੂੜਾ ਸਾਡੇ ਕੋਲੋਂ ਦਾ ਉਹਨੂੰ ਅਸੀਂ ਸੈਗਰੀਗੇਟ ਪ੍ਰੋਪਰ ਤਰੀਕੇ ਨਾਲ ਕਰ ਸਕੀਏ ਤੁਹਾਡੇ ਮਾਧਿਅਮ ਰੇ ਮੈਂ ਜਾਣਕਾਰੀ ਦੇਣਾ ਚਾਹੁੰਦਾ ਵੀ ਨਗਰ ਕਾਉਂਸਲ ਗੁਰਦਾਸਪੁਰ ਦੇ ਵਿੱਚ 3 ਐਮਰਫ ਸ਼ੈਡਾਂ ਆਪਰੋਕਸੀਮੇਟ 127 ਪੈਟਸ ਨੇ ਪਰ ਸਾਡੇ 156 ਕਰਮਚਾਰੀ ਜਿਹੜੇ ਡੋਰ ਟੂ ਡੋਰ ਕਲੈਕਸ਼ਨ ਤੇ ਜਿਹੜੇ ਘਾਟੂ ਘਰ ਗਲੀ ਤੋਂ ਗਲੀ ਮਾਰਕੀਟ ਤੋਂ ਮਾਰਕੀਟ ਤੇ ਹਰ ਜਗ੍ਹਾ ਦੇ ਉੱਤੇ ਜੁਰਟ ਦੇ ਉੱਤੇ ਆਪਣੀ ਅਪਰੋਚ ਕਰਦੇ ਆ ਪਰ ਇੰਨਾ ਇਨਫਰਾਸਟ੍ਰਕਚਰ ਹੋਣ ਦੇ ਬਾਵਜੂਦ ਵੀ ਕੂੜਾ ਜਿਹੜਾ ਹੈ ਉਹ ਫਿਰ ਬਕਸਾ ਆ ਰਿਹਾ ਸੀ ਜਦੋਂ ਉਹਦੇ ਐਂਡ ਤੱਕ ਅਸੀਂ ਪਹੁੰਚੇ ਉੱਤੇ ਦਰਾਂ ਸਨ ਰਿਹਾ ਪਤਾ ਲੱਗਾ ਵੀ ਮੇਨ ਰੀਜਨ ਜਿਹੜਾ ਹੈ ਉਹ ਪਲਾਸਟਿਕ ਢਾਲੇ ਬਾਬਾ ਹੈ ਜਿਹਦੇ ਕਾਰਨ ਕਰਕੇ ਸਾਡਾ ਕੂੜਾ ਪੂਰੀ ਤਰ੍ਹਾਂ ਸੈਗਰੀਗੇਟ ਨਹੀਂ ਹੋ ਪਾ ਰਿਹਾ ਇਨ ਬਿਟਵੀਨ ਹੁਣ ਅਸੀਂ ਉਹ ਹੀ ਫੈਸਲਾ ਕੀਤਾ ਵੀ ਜਿਸ ਘਰ ਦੇ ਵਿੱਚ ਹਰ ਘਰ ਦੇ ਅਸੀਂ ਅਪਰੋਚ ਇਹੋ ਕਰਨੀ ਆ ਸਾਨੂੰ ਕੂੜਾ ਜਿਹੜਾ ਉਹ ਅਲੱਗ-ਅਲੱਗ ਦਿੱਤਾ ਜਾਵੇ ਜਿੱਲਾ ਕੂੜਾ ਅਲੱਗ ਤਾਂ ਉਹ ਤੇ ਸੁੱਕਾ ਕੂੜਾ ਅਲੱਗ ਦਿਓ ਤਾਂ ਜੀ ਉਹ ਘਰ ਤੋਂ ਹੀ ਸੈਗਰੀਗੇਟ ਹੋ ਕੇ ਘਰ ਤੋਂ ਹੀ ਸੈਗਰੀਗੇਟ ਹੋ ਕੇ ਅਸੀਂ ਉਹਨੂੰ ਪ੍ਰੋਪਰ ਤਰੀਕੇ ਨਾਲ ਉਹਦਾ ਕਰ ਸਕੀਏ ਕਿਉਂਕਿ ਜਦੋਂ ਅਸੀਂ ਕਿਸੇ ਚੀਜ਼ ਨੂੰ ਇਹਨੂੰ ਵੇਸਟ ਨੂੰ ਸਾਡਾ ਵੇਸਟ ਪਿਕਰ ਲਿਆਉਂਦਾ ਉਹਨੂੰ ਅਸੀਂ ਲਿਆ ਕੇ ਐਮਆਰਐਫ ਸ਼ੈੱਟ ਤੇ ਰੱਖਦੇ ਹਾਂ ਉੱਥੇ ਅਸੀਂ ਇਸ ਸੀ ਨੂੰ 3R ਦਾ ਰੂਪ ਦਿੰਦੇ ਹਾਂ ਲੋਕਾਂ ਨੂੰ ਕੀ ਫੀਡ ਕਰ ਲੋਕਾਂ ਨੂੰ ਅਸੀਂ ਇਹੋ ਅਪੀਲ ਕਰਦੇ ਹਾਂ ਕਿ ਸਾਨੂੰ ਨਗਰ ਕੌਂਸਲ ਦਾ ਸਹਿਯੋਗ ਕਰੋ ਕਿਉਂਕਿ ਅਸੀਂ ਵਾਤਾਵਰਨ ਸਾਫ਼ ਸੁਥਰਾ ਚਾਹੁੰਨੇ ਆਂ ਸਾਫ਼ ਪਸੰਦ ਜਿਹੜਾ ਸ਼ਹਿਰ ਚਾਹੁੰਨੇ ਆਂ ਤੁਸੀਂ ਵੀ ਸਾਨੂੰ ਸਹਿਯੋਗ ਦਿਓ ਮੇਰੇ ਕੋ ਜਿਹੜਾ ਬੰਦਾ ਨਗਰ ਕੌਂਸਲ ਵੱਲੋਂ ਯਾਰੀ ਵਾਰ-ਵਾਰ ਲੋਕ ਹਿੱਤ ਦੇ ਵਿੱਚ ਜਿਹੜੀਆਂ ਜਿਹੜੀਆਂ ਸਾਡੇ ਵੱਲੋਂ ਸੇਵਾਵਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਤੇ ਉਹਦੇ ਵਿੱਚ ਫੇਰ ਵੀ ਬੰਦਾ ਨਹੀਂ ਸਾਨੂੰ ਸਹਿਯੋਗ ਦਿੰਦਾ ਤੇ ਸ਼ਹਿਰ ਜੋ ਐਕਟ ਦੇ ਵਿੱਚ ਪ੍ਰੋਵੀਜ਼ਨ ਆ ਐਕਟ ਦੇ ਵਿੱਚ ਪ੍ਰੋਵੀਜ਼ਨ ਆ ਵੀ ਉਸ ਬੰਦੇ ਨੂੰ ਪੈਨਲਟੀ ਜਿਹੜੀ ਆ ਨਾਟ ਲੈਸ ਦਨ 5000 ਤੇ ਉਹ ਫਿਰ ਜਿਹੜੀ ਪ੍ਰੋਵੀਜ਼ਨ ਮੁਤਾਬਕ ਚੱਲੇਗੀ ਜੇ ਉਹ ਕੰਟੀਨਿਊ ਡਿਫੈਂਸ ਕਰੂਗਾ ਤੇ ਫਿਰ ਉਹਦੋਂ ਜਿਹੜਾ ਅਸੀਂ ਉਸ ਦਾ ਕੋਰਟ ਦੇ ਵਿੱਚ ਕੇਸ ਜਿਹੜੀ ਕੰਪਲੀਟ ਫਾਈਲ ਜਿਹੜੀ ਕਰਾਂਗੇ ਹੋਰ ਮੈਰੀ ਟ੍ਰਾਂਸਫਰ ਹੋ ਰਹੀ ਹੈ ਇਹਦਾ ਸੁਤਲਾਵਾ ਕਰੇ ਨਹੀਂ ਚੱਲਦੀ ਬਈ ਕੋਈ ਮੇਰੇ ਇੱਕ ਸ਼ਹਿਰ ਦੇ ਵਿੱਚ ਅਸੀਂ ਗੁਰਦਾਸਪੁਰ ਦੇ ਵਿੱਚ ਆਪਣੀ ਨਗਰ ਕੌਂਸਲ ਸ਼ੁਰੂ ਕਰ ਦਿੱਤੀ ਆ ਤੇ ਬਹੁਤ ਵਧੀਆ ਸਾਨੂੰ ਲੋਕਾਂ ਦਾ ਹੰਗਾਰਾ ਬਹੁਤ ਮਰੀਆ ਸਾਨੂੰ ਸਭ ਤੋਂ ਵਧੀਆ ਹੰਗਾਰਾ ਤੇ ਤੁਹਾਡਾ ਪ੍ਰੈਸ ਦਾ ਮੇਰੇ ਜਿਹੜੇ ਸਾਡੇ ਤੱਕ ਅਪਰੋਚ ਕਰ ਰਹੇ ਆ ਤੇ ਜਦੋਂ ਤੁਹਾਡਾ ਸਾਰਿਆਂ ਦਾ ਸਾਨੂੰ ਸਹਿਯੋਗ ਰਿਹਾ ਤਾਂ ਨੂੰ ਲਗਦਾ ਵੀ ਅਣੀ ਪੂਰਾ ਆਪਣਾ ਸ਼ਹਿਰ ਸ਼ਹਿਰ ਉਹਦੇ ਵਿੱਚ ਅਸੀਂ ਇਹ ਕੰਮ ਦੇ ਵਿੱਚ ਸਫਲ ਹੋਵਾਂਗੇ ਇਹਦੇ ਵਿੱਚ ਸਾਨੂੰ ਸਾਰੀਆਂ ਪੋਲੀਟਿਕਲ ਪਾਰਟੀਆਂ ਸਹਿਯੋਗ ਕਰੀ ਮੇਰੀ ਕੰਸਲ ਮਤਲਬ ਕੋਈ ਵੀ ਇੱਧਾਂ ਤੇ ਨਹੀਂ ਵੀ ਜਿਸ ਬੰਦੇ ਨੇ ਸਾਨੂੰ ਕਿਹਾ ਵੀ ਇਹ ਕੰਮ ਜਿਹੜਾ ਤੁਸੀਂ ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਸੈਕੰਡ ਦੀ ਹੋਂਸਲੀ ਅਸੀਂ ਆਈ ਤੁਹਾਡੇ ਮਾਤਰ ਵਿੱਚ ਦੱਸਨੇ ਵੀ ਜਿੰਨੇ ਪੈਸਾ ਸਾਡੇ ਸ਼ਹਿਰ ਦੇ ਵਿੱਚ ਥੋੜਾ ਪੈਸਾ ਨੂੰ ਅਸੀਂ ਇੱਕ ਲੈਟਰ ਇਸ਼ੂ ਕਰ ਦਿੱਤਾ ਵੀ ਤੁਹਾਡਾ ਬਲਕ ਵੇਸਟ ਜਿਹੜਾ ਜਿਹੜਾ ਉਹਨਾਂ ਦਾ ਕੂੜਾ ਆ ਉਹਦਾ ਪ੍ਰਬੰਧ ਜਾਂ ਤੇ ਉਹ ਆਪ ਕਰਨ ਜਾਂ ਨਗਰ ਕੌਂਸਲ ਨੂੰ ਜਿਹੜੀ ਆ ਸੈਨੀਟੇਸ਼ਨ ਚਾਰ ਤੇ ਜਮ੍ਹਾਂ ਕਰਾਉਂਦਾ ਪਰ ਇਸ ਤੋਂ ਇਲਾਵਾ ਜੇ ਕੋਈ ਉਹਦੇ ਅੰਦਰ ਪਲਾਸਟਿਕ ਦੇ ਥਰਮੋਕੋਲ ਦੀ ਵਰਤੋਂ ਕਰਦਾ ਹੈ ਜਾਂ ਪਲਾਸਟਿਕ ਦੀ ਕੋਈ ਚੀਜ਼ ਦੀ ਇਦਾਂ ਦੀ ਵਰਤੋਂ ਕਰਦਾ ਜਿਹੜੀ ਮਨਾਈ ਹੋਊਗਾ ਜੋ ਕੈਰੀ ਬੈਗ ਐਕਟ ਮੁਤਾਬਕ ਮਨਾਈ ਹੋਊਗਾ ਤੇ ਉਹਦੇ ਖਿਲਾਫ ਜਿਹੜੀ ਆ ਮੌਕੇ ਤੇ ਚਲਾਨ ਵੀ ਹੋਊਗਾ ਤੇ ਮੌਕੇ ਦੇ ਉੱਤੇ ਜੇ ਅਸੀਂ ਕੋਰਟ ਦੇ ਵਿੱਚ ਕੇਸ ਵੀ ਫਾਈਲ